ਤੇ ਉੱਥੇ ਹੀ BJP ਆਗੂ ਜਤਿੰਦਰ ਸਿੰਘ ਸ਼ੰਟੀ ਆਮ ਆਦਮੀ ਪਾਰਟੀ 'ਚ ਅੱਜ ਸ਼ਾਮਲ ਹੋ ਗਏ ਨੇ। ਅੱਜ ਸਵੇਰੇ ਅਰਵਿੰਦ ਕੇਜਰੀਵਾਲ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਦਵਾਈ ਹੈ। ਦੱਸ ਦਈਏ ਕਿ ਭਾਜਪਾ ਦੇ ਸਾਬਕਾ ਵਿਧਾਇਕ ਰਹੇ ਨੇ ਜਤਿੰਦਰ ਸ਼ੰਟੀ ਤੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਵਿਧਾਨ ਸਭਾ ਚੋਣਾਂ ਦੇ ਨਾਲ ਜੁੜੀ ਇੱਕ ਹੋਰ ਵੱਡੀ ਖਬਰ ਤੁਹਾਨੂੰ ਦੱਸ ਰਿਹਾ, ਜਿੱਥੇ BJP ਆਗੂ ਵੱਲੋਂ ਅਚਾਨਕ ਵੱਡਾ ਫੈਸਲਾ ਲਿਆ ਗਿਆ। ਅਰਵਿੰਦ ਕੇਜਰੀਵਾਲ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਇਆ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ। ਦੱਸ ਦਈਏ ਜਤਿੰਦਰ ਸ਼ੰਟੀ ਆਪਣੇ ਸੋਸ਼ਲ ਵਰਕ ਕਾਰਨ ਪਦਮ ਸ਼੍ਰੀ ਪੁਰਸਕਾਰ ਪਾ ਚੁੱਕੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਵੱਲੋਂ ਉਹਨਾਂ ਨੂੰ ਇੱਕ ਫੋਨ ਕਾਲ ਆਈ ਤੇ ਜਿਸ ਵਿੱਚ ਕਿਹਾ ਗਿਆ ਕਿ ਜਿਸ ਤਰੀਕੇ ਦੇ ਕੰਮ ਸਮਾਜ ਸੁਧਾਰਕ ਕੰਮ ਉਹ ਕਰਦੇ ਨੇ ਤੇ ਉਹਨਾਂ ਨੂੰ ਵੇਖਦੇ ਹੋਏ ਆਪਣੀ ਪਾਰਟੀ ਚ ਆਉਣ ਦਾ ਸੱਦਾ ਉਹਨਾਂ ਨੂੰ ਦਿੱਤਾ ਗਿਆ, ਜਿਸ ਨੂੰ ਸ਼ੰਟੀ ਵੱਲੋਂ ਕਬੂਲ ਕੀਤਾ ਗਿਆ ਤੇ ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਮੈਂਬਰਸ਼ਿਪ ਲਈ ਹੈ।
सच मायने में तो आज मुझे नहीं, माननीय केजरीवाल जी को ही बोलना चाहिए। मैं तो बहुत ही दूर जा चुका था राजनीति से। वैसे मैं 3 बार इलेक्टेड रहा, लेकिन जब से सेवा में लगा और कोविड में तो परमात्मा ने ज़्यादा मौका दिया, मान सम्मान मिला, लेकिन मुझे जब लावारिस लाशों का दाह संस्कार करते हुए उस दिन माननीय केजरीवाल जी का फ़ोन आया कि शंटी जी, मैं भी इस यज्ञ में आहुति देना चाहता हूँ, तो मैंने सोचने का समय मांगा, लेकिन मेरे दिल ने, मेरे ज़मीर ने, मेरे परिवार ने, मेरे साथियों ने कहा कि शंटी जी, आपके काम में और उनके काम में समानता है। वो पैदा होने से लेके बुजुर्गों तक सभी ज़रूरतमंदों।
ਪਦਮ ਸ਼੍ਰੀ ਜਤਿੰਦਰ ਸਿੰਘ ਸ਼ੰਟੀ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ, ਉਹਨਾਂ ਨੇ ਭਾਜਪਾ ਛੱਡਤੀ ਹੈ ਤੇ ਇਸ ਵੇਲੇ ਸਾਡੇ ਨਾਲ ਨੇ। ਸਰ, ਪਾਰਟੀ ਛੱਡਣਾ, ਆਉਣਾ ਜਾਣਾ ਕਿੰਨਾ ਮੁਸ਼ਕਿਲ ਸੀਗਾ?
ਨਹੀਂ, ਮੇਰੇ ਵਾਸਤੇ ਕੋਈ ਮੁਸ਼ਕਿਲ ਨਹੀਂ ਹੈ। ਕਰਤਾਰ ਸਿੰਘ ਸਰਾਭਾ ਜੀ ਨੇ ਕਿਹਾ ਸੀ ਕਿ ਸੇਵਾ ਦੇਸ਼ ਤੇ ਕੌਮ ਦੀ ਬੜੀ ਔਖੀ, ਗੱਲਾਂ ਕਰਨੀਆਂ ਬੜੀਆਂ ਸੁਖੱਲੀਆਂ ਨੇ, ਜਿਨ੍ਹਾਂ ਇਸ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖਾਂ ਮੁਸੀਬਤਾਂ ਝੱਲੀਆਂ ਨੇ। ਇਹ ਆਉਂਦੀਆਂ ਰਹਿੰਦੀਆਂ ਮੁਸੀਬਤਾਂ, ਪਰਵਾਹ ਨਹੀਂ ਕਰਨੀ ਹੈਗੀ। ਅਸੀਂ ਕਿਸੇ ਰਾਜਨੀਤਿਕ ਉਦੇਸ਼ ਨਾਲ ਨਹੀਂ ਆਏ ਹਾਂ। ਸੇਵਾ ਦੇਖੀ ਸੀ ਇਹਨਾਂ ਦੀ ਕਿ ਸੇਵਾ ਚੰਗੀ ਕਰ ਰਹੇ ਨੇ, ਖਾਸ ਕਰਕੇ ਜਿਹੜੇ ਪ੍ਰਵਾਸੀ ਲੋਕ ਨੇ ਜਾਂ ਨਿਚਲੇ ਸਤਰ ਦੇ ਲੋਕ ਨੇ, ਉਹਨਾਂ ਦੀ ਸਿੱਖਿਆ ਵਾਸਤੇ, ਸਵਾਸਥ ਵਾਸਤੇ, ਅਨਾਜ ਵਾਸਤੇ, ਦਵਾਈਆਂ ਵਾਸਤੇ ਜੋ ਕੰਮ ਇਹ ਕਰ ਰਹੇ ਨੇ, ਬਿਜਲੀ ਪਾਣੀ ਵਾਸਤੇ, ਬੱਸਾਂ ਵਾਸਤੇ, ਇਹ ਜਿਉਂਦਿਆਂ ਦਾ ਕਰਦੇ ਸੀ, ਅਸੀਂ ਜਾਂਦਿਆਂ ਦਾ ਕਰਦੇ ਸੀ। ਹੁਣ ਜਦੋਂ ਦੋਨੋਂ ਚੀਜ਼ਾਂ ਮਿਕਸ ਹੋ ਜਾਣਗੀਆਂ ਤੇ ਮੈਨੂੰ ਲੱਗਦਾ ਸਾਡਾ ਸੇਵਾ ਦਾ ਵਿਸਤਾਰ ਹੋ ਜਾਏਗਾ। ਇਸ ਕਰਕੇ ਮੈਂ ਆਇਆ।
ਚੋਣ ਲੜਨ ਲਈ ਕੋਈ ਵਾਅਦਾ ਕੀਤਾ ਗਿਆ ਪਾਰਟੀ ਦੇ ਵੱਲੋਂ ਕਿ ਤੁਸੀਂ ਚੋਣ ਲੜੋਗੇ?
ਮੈਂ ਕੋਈ ਕੰਡੀਸ਼ਨ ਨਹੀਂ ਰੱਖੀ ਜੀ, ਮੈਂ ਕੋਈ ਕੰਡੀਸ਼ਨ ਨਹੀਂ ਰੱਖੀ। ਮੈਂ ਇਹ ਕਿਹਾ ਜੀ, ਮੈਂ ਫੌਜੀ ਬਣ ਗਿਆ ਤੁਹਾਡਾ ਹੁਣ ਇੱਕ ਤਰੀਕੇ ਦਾ, ਜਦੋਂ ਕਿਸੇ ਮਿਲਟਰੀ 'ਚ ਆ ਹੀ ਗਏ, ਵਰਦੀ ਪਾ ਲਿੱਤੀ ਹੈ, ਜਿੱਥੇ ਕਹਿਣਗੇ ਲੜ ਜਾਵਾਂਗੇ, ਕਹਿਣਗੇ ਨਹੀਂ ਲੜਨਾ, ਨਹੀਂ ਲੜਾਂਗੇ।
ਸਵਾਲ ਹੈ ਕਿ ਕਿਉਂਕਿ ਰਾਮਨਿਵਾਸ ਗੋਇਲ ਜਿਹੜੇ ਤੁਹਾਡੇ ਲੰਬੇ ਟਾਈਮ ਤੋਂ ਕੰਪੀਟੀਟਰ ਵੀ ਰਹੇ ਨੇ, ਉਹ ਹੁਣ ਆਮ ਆਦਮੀ ਪਾਰਟੀ 'ਚ ਨੇ ਤੇ ਉਹਨਾਂ ਨੇ ਸੰਨਿਆਸ ਲੈਣ ਦੀ ਜਿਹੜੀ ਹੈ ਘੋਸ਼ਣਾ ਕਰਤੀ ਹੈ। ਤੁਸੀਂ ਕਿਵੇਂ ਇਹਨੂੰ ਦੇਖਦੇ ਹੋ ਤੇ ਕੀ ਹੁਣ ਸ਼ਾਹਦਰਾ ਦੀ ਟਿਕਟ ਮੰਨੀ ਜਾਏਗੀ, ਸ਼ਾਹਦਰਾ ਤੋਂ ਹੀ ਤੁਸੀਂ ਚੋਣ ਲੜੋਗੇ?
ਬੇਸ਼ੱਕ, ਵੈਸੇ ਤਾਂ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ, ਉਹ ਤਾਂ ਸਾਡੇ ਇਲਾਕੇ 'ਚ ਬੜੀ ਇੱਜ਼ਤ ਹੈ ਉਹਨਾਂ ਦੀ, ਮੈਂ ਵੀ ਦਿਲੋਂ ਇੱਜ਼ਤ ਕਰਨਾ, ਮੇਰੇ ਵੱਡੇ ਨੇ ਉਹ, ਲੇਕਿਨ ਅਗਰ ਸੰਗਠਨ ਕਹੇਗਾ ਤਾਂ ਮੈਂ ਸ਼ਾਹਦਰੇ ਤੋਂ ਲੜਨ ਨੂੰ ਤਿਆਰ ਹਾਂ।
ਤੇ ਜਿਹੜੀ ਵੀ ਜ਼ਿੰਮੇਵਾਰੀ ਸੰਗਠਨ ਦਊਗਾ ਉਹਦੇ ਲਈ ਜਤਿੰਦਰ ਸਿੰਘ ਸ਼ੰਟੀ ਕਹਿ ਰਹੇ ਨੇ ਕਿ ਉਹ ਤਿਆਰ ਨੇ ਤੇ ਅੱਜ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਮੋਹਿਤ ਬਖਸ਼ੀ, News State Punjab, Himachal, Haryana.
ਤੇ ਸਰਗਰਮੀਆਂ ਤੇਜ਼ ਨੇ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ। ਮੋਹਿਤ ਬਖਸ਼ੀ ਸਾਡੇ ਸੀਨੀਅਰ ਪੱਤਰਕਾਰ ਸਿੱਧੇ ਤੌਰ ਤੇ ਸਾਡੇ ਨਾਲ ਜੁੜ ਗਏ ਨੇ। ਮੋਹਿਤ, ਤੁਸੀਂ ਆਮ ਆਦਮੀ ਪਾਰਟੀ ਦਫ਼ਤਰ ਦੇ ਬਾਹਰ ਮੌਜੂਦ ਹੋ ਤੇ ਇੱਕ ਵੱਡਾ ਘਟਨਾਕ੍ਰਮ ਅੱਜ ਫੇਰ ਹੋਇਆ ਹੈ ਕਿ ਭਾਜਪਾ 'ਚ ਰਹੇ ਜਤਿੰਦਰ ਸ਼ੰਟੀ, ਜਿਨ੍ਹਾਂ ਬੜਾ ਮਾਨ ਸਨਮਾਨ ਹੈ ਕਿਉਂਕਿ ਸੋਸ਼ਲ ਵਰਕ ਉਹਨਾਂ ਨੇ ਬਹੁਤ ਕੀਤਾ, ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਤੁਸੀਂ ਗੱਲਬਾਤ ਵੀ ਕੀਤੀ, ਹੋਰ ਉਹਨਾਂ ਦਾ ਆਫ the records ਕੀ ਕੁਝ ਕਹਿਣਾ ਸੀ?
ਦੇਖੋ, ਉਹਨਾਂ ਦਾ ਕਹਿਣਾ ਸੀ ਕਿ ਕਿਉਂਕਿ ਪਾਰਟੀ ਨੇ ਉਹਨਾਂ ਨੂੰ ਅਪਰੋਚ ਹੀ ਨਹੀਂ ਕੀਤਾ, BJP ਨੇ ਉਹਨਾਂ ਨੂੰ ਅਪਰੋਚ ਨਹੀਂ ਕੀਤਾ, ਜਦਕਿ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਸਨਮਾਨ ਦਿੱਤਾ, ਉਹਨਾਂ ਨੂੰ ਅਪਰੋਚ ਕੀਤਾ ਤੇ ਪੁੱਛਿਆ ਕਿ ਤੁਸੀਂ ਜੇ ਚੋਣ ਲੜਨਾ, ਤੁਸੀਂ ਜੇ ਪਾਰਟੀ 'ਚ ਆਉਣਾ ਚਾਹੁੰਦੇ ਹੋ ਤਾਂ ਆ ਸਕਦੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਇਸੇ ਕਰਕੇ ਮੈਂ ਪਾਰਟੀ 'ਚ ਸ਼ਾਮਿਲ ਹੋਇਆ। ਇਹ ਗੱਲ ਜਿਹੜੀ ਹੈ ਖੁਦ ਜਤਿੰਦਰ ਸਿੰਘ ਸ਼ੰਟੀ ਨੇ ਕਹੀ ਹੈ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਸੋਸ਼ਲ ਵਰਕ ਜਿਹੜਾ ਹੈ ਉਹ ਜਾਰੀ ਰਹੇਗਾ, ਉਹਨਾਂ ਦੇ ਬਲੱਡ ਬੈਂਕ, ਉਹਨਾਂ ਦਾ ਜਿਹੜਾ ਬਲੱਡ ਡੋਨੇਸ਼ਨ ਕੈਂਪ ਨੇ ਉਹ ਜਾਰੀ ਰਹਿਣਗੇ, ਉਹਨਾਂ ਦੀ ਐਂਬੂਲੈਂਸ ਜਾਰੀ ਰਹੇਗੀ, ਪਰ ਉਹ ਹੁਣ ਸਕਰੀय ਰਾਜਨੀਤੀ ਦਾ ਪਾਰਟ ਹੋਣਗੇ। ਚੋਣ ਲੜਨ ਦੀ ਗੱਲ ਉਹਨਾਂ ਨੇ ਕਨਫਰਮ ਕੀਤੀ ਹੈ, ਨਾਲੇ ਕਿਹਾ ਹੈ ਕਿ ਜਿੱਥੋਂ ਵੀ ਪਾਰਟੀ ਜਿਹੜੀ ਹੈ ਉਹ ਚੋਣ ਲੜਵਾਏਗੀ ਉਹ ਲੜਨ ਨੂੰ ਤਿਆਰ ਨੇ। ਯਾਨੀ ਹੁਣ ਜਿਹੜਾ ਹੈ, ਕਿਉਂਕਿ ਅੱਜ ਹੀ ਸਵੇਰੇ ਜਿਹੜਾ ਹੈ ਉਹ ਇੱਕ ਲੈਟਰ ਸਾਹਮਣੇ ਆਇਆ ਜਿਹਦੇ 'ਚ ਮੌਜੂਦਾ ਵਿਧਾਇਕ ਜਿਹੜੇ ਨੇ ਰਾਮਨਿਵਾਸ ਗੋਇਲ, ਉਹਨਾਂ ਨੇ ਆਪਣੀ ਅਗਲੇ ਚੋਣਾਂ ਚੋਂ ਨਾ ਲੜਨ ਦੀ ਇੱਛਾ ਜ਼ਾਹਿਰ ਕੀਤੀ ਹੈ, ਜਿਹਦੇ ਕਰਕੇ ਮੰਨਿਆ ਜਾ ਰਿਹਾ ਹੈ ਕਿ ਹੁਣ ਜਿਹੜਾ ਹੈ ਜਤਿੰਦਰ ਸਿੰਘ ਸ਼ੰਟੀ ਦਾ ਨਾਂ ਅਗਲੀ ਲਿਸਟ ਚੋਂ ਆ ਸਕਦਾ ਹੈ, ਜਿਹੜੀ ਉਮੀਦਵਾਰਾਂ ਦੀ ਲਿਸਟ ਜਾਰੀ ਕਰੇਗੀ ਤੇ ਉਹ ਸ਼ਾਹਦਰਾ ਤੋਂ ਚੋਣ ਲੜ ਸਕਦੇ ਨੇ।
ਜੀ ਬਿਲਕੁਲ, ਤੇ ਰਾਮਨਿਵਾਸ ਗੋਇਲ ਦਾ ਅਸਤੀਫਾ ਆਇਆ ਪਹਿਲਾਂ, ਮਤਲਬ ਉਹਨਾਂ ਨੇ ਚਿੱਠੀ ਲਿਖੀ ਅਰਵਿੰਦ ਕੇਜਰੀਵਾਲ ਨੂੰ ਕਿ ਉਹ ਚੋਣ ਨਹੀਂ ਲੜਨਗੇ, ਉਸ ਤੋਂ ਬਾਅਦ ਹੀ ਜਤਿੰਦਰ ਸ਼ੰਟੀ ਨੂੰ ਪਾਰਟੀ ਦੀ ਮੁੱਢਲੀ ਸਦੱਸਤਾ ਜਿਹੜੀ ਹੈ ਉਹ ਦਵਾਈ ਗਈ ਹੈ ਤੇ ਇਹ ਵੀ ਬਹੁਤ ਜ਼ਿਆਦਾ ਸੰਭਾਵਿਤ ਹੈ ਕਿ ਹੁਣ ਉਹਨਾਂ ਦੀ ਥਾਂ ਉੱਤੇ ਜਤਿੰਦਰ ਸ਼ੰਟੀ ਚੋਣ ਲੜ ਸਕਦੇ ਨੇ।
ਬਿਲਕੁਲ, ਇਹ ਹੀ ਅਟਕਲਾਂ ਜਿਹੜੀਆਂ ਨੇ ਲੱਗ ਰਹੀਆਂ ਨੇ ਕਿ ਹੁਣ ਕਿਉਂਕਿ ਅਸਤੀਫਾ ਇੱਕ ਤਰੀਕੇ ਨਾਲ ਉਹਨਾਂ ਨੇ ਅੱਗੇ ਦੀ ਅੱਗੇ ਚੋਣ ਲੜਨ ਤੋਂ ਮਨਾ ਕਰਤਾ ਹੈ, ਆਪਣੀ ਚਿੱਠੀ ਜਿਹੜੀ ਹੈ ਉਹ ਆਪਣੇ ਪਾਰਟੀ ਪ੍ਰਮੁੱਖ ਨੂੰ ਭੇਜਤੀ ਹੈ। ਇਸ ਕਰਕੇ ਹੁਣ ਉਮੀਦ ਇਹ ਲਾਈ ਜਾ ਰਹੀ ਹੈ ਕਿ ਜਤਿੰਦਰ ਸਿੰਘ ਉਹਨਾਂ ਦਾ ਜਾਣਾ ਤੇ ਜਤਿੰਦਰ ਸਿੰਘ ਸ਼ੰਟੀ ਦਾ ਆਣਾ, ਇਹ ਸਪਸ਼ਟ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਜਤਿੰਦਰ ਸਿੰਘ ਸ਼ੰਟੀ ਜਿਹੜੇ ਨੇ ਉਹ ਹੀ ਸ਼ਾਹਦਰਾ ਤੋਂ ਚੋਣ ਲੜ ਸਕਦੇ ਨੇ।
ਜੀ ਬਿਲਕੁਲ, ਤੇ ਕੀ ਲੱਗਦਾ ਹੈ ਜੇ ਜ਼ਮੀਨੀ ਤੌਰ ਤੇ ਗੱਲ ਕਰੀਏ ਮੋਹਿਤ, ਕਿਉਂਕਿ ਤੁਸੀਂ ਫੀਲਡ 'ਚ ਰਹਿੰਦੇ ਹੋ, ਤੇ ਕਿੰਨਾ ਕੁ ਦਬਦਬਾ ਸ਼ੰਟੀ ਦਾ ਸ਼ਾਹਦਰਾ ਸੀਟ ਤੋਂ ਨਜ਼ਰ ਆ ਰਿਹਾ, ਕਿੰਨੇ ਕੁ ਲੋਕ ਵਿਸ਼ਵਾਸ ਕਰਦੇ ਨੇ?
ਦੇਖੋ, ਜਤਿੰਦਰ ਸਿੰਘ ਸ਼ੰਟੀ ਦੀ ਜੇ ਗੱਲ ਕਰੀਏ ਤਾਂ ਲੰਬਾ ਉਹਨਾਂ ਦਾ ਸੋਸ਼ਲ ਵਰਕ ਦਾ ਕੈਰੀਅਰ ਰਿਹਾ ਹੈ। ਹੁਣੇ ਕੋਰੋਨਾ ਕਾਲ 'ਚ ਉਹਨਾਂ ਦੀ ਜਿਹੜੀ ਸੇਵਾ ਸੀ, ਉਹਨੂੰ ਦੇਖ ਕੇ ਰਾਸ਼ਟਰਪਤੀ ਨੇ ਉਹਨਾਂ ਨੂੰ ਪਦਮ ਸ਼੍ਰੀ ਦੇ ਨਾਲ ਸਨਮਾਨਿਤ ਕੀਤਾ ਹੈ। ਉਸ ਤੋਂ ਪਹਿਲਾਂ 2013 'ਚ ਉਹ ਐਮਐਲਏ ਵੀ ਰਹਿ ਚੁੱਕੇ ਨੇ, ਉਸ ਤੋਂ ਦੋ ਵਾਰ ਦੇ ਪਾਰਸ਼ਦ ਨੇ, ਦੋ ਵਾਰ ਦੇ ਕਾਉਂਸਲਰ ਰਹਿ ਚੁੱਕੇ ਨੇ ਤੇ ਉਹਨਾਂ ਨੇ ਇੱਕ ਵਾਰੀ ਤਾਂ ਇੰਡੀਪੈਂਡੈਂਟ ਜਿਹੜਾ ਹੈ ਉਹ ਕਾਉਂਸਲਰ ਦਾ ਚੋਣ ਵੀ ਜਿੱਤਿਆ ਸੀ। ਯਾਨੀ ਲੋਕ ਜੇ ਪੋਲੀਟੀਕਲ ਕਰੀਅਰ ਦੀ ਗੱਲ ਕਰੀ ਜਾਏ ਤਾਂ ਉਹ ਵੀ ਬਹੁਤ ਲੰਬਾ ਹੈ ਤੇ ਨਾਲੇ ਜੇ ਸੋਸ਼ਲ ਵਰਕ ਦੀ ਗੱਲ ਕੀਤੀ ਜਾਏ ਉਹ ਵੀ ਕਾਫੀ ਚਿਰ ਤੋਂ ਕਰ ਰਹੇ ਨੇ। ਇਸ ਕਰਕੇ ਜਿਹੜਾ ਹੈ ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਿਲ ਕਰਾਇਆ ਹੈ ਤੇ ਹੁਣ ਜਿਹੜਾ ਹੈ ਉਹ ਅੱਗੇ ਦੀ ਜੇ ਗੱਲ ਕੀਤੀ ਜਾਏ ਤੇ ਅਗਲੀ ਲਿਸਟ 'ਚ ਉਹਨਾਂ ਦਾ ਨਾਂ ਵੀ ਜਿਹੜਾ ਹੈ ਉਹ ਉਮੀਦਵਾਰ ਦੇ ਤੌਰ ਤੇ ਸ਼ਾਹਦਰਾ ਸੀਟ ਤੋਂ ਆ ਸਕਦਾ ਹੈ।
ਜੀ ਬਿਲਕੁਲ ਮੋਹਿਤ, ਪਹਿਲੀ ਲਿਸਟ ਪਾਰਟੀ ਨੇ ਜਾਰੀ ਕਰ ਦਿੱਤੀ ਹੈ ਤੇ ਹੁਣ ਕਦੋਂ ਤੱਕ ਸੰਭਾਵਿਤ ਹੈ ਕਿ ਦੂਸਰੀ ਲਿਸਟ, ਕਿਉਂਕਿ ਹਜੇ ਵੀ ਪਾਰਟੀ 'ਚ ਸ਼ਾਮਲ ਹੋਣ ਦਾ ਤੇ ਪਾਰਟੀਆਂ 'ਚੋਂ ਛੱਡ ਕੇ ਜਾਣ ਦਾ ਮਤਲਬ ਇਹ ਦੌਰ ਪੂਰਾ ਸਿਆਸੀ ਤੌਰ ਤੇ ਜਾਰੀ ਹੈ, ਭਾਵੇਂ ਕਿਸੇ ਵੀ ਪਾਰਟੀ ਦੀ ਗੱਲ ਕਰੀਏ, ਕਦੋਂ ਤੱਕ ਅਸੀਂ ਐਕਸਪੈਕਟ ਕਰੀਏ ਕਿ ਦੂਸਰੀ ਲਿਸਟ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਜਾਏਗੀ?
ਬਹੁਤ ਜਲਦੀ, ਇਸੇ ਹਫਤੇ 'ਚ 2-4 ਦਿਨ 'ਚ ਜਿਹੜੀ ਹੈ ਨਵੀਂ ਲਿਸਟ ਜਿਹੜੀ ਹੈ ਆ ਸਕਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਨੇ, ਉਹਨਾਂ ਦੀ ਸੀਟ ਤੇ ਟਿਕਟ ਅਨਾਉਂਸ ਕੀਤੀ ਜਾ ਸਕਦੀ ਹੈ ਤੇ ਇਹਦੇ ਨਾਲ ਨਾਲ ਜਿਹੜਾ ਹੈ ਕਈ ਇਹੋ ਜਿਹੇ ਪੁਰਾਣੇ ਚਿਹਰੇ ਨੇ ਜਿਨ੍ਹਾਂ ਦੀ ਸੀਟ ਬਦਲੀ ਜਾ ਸਕਦੀ ਹੈ। ਇਹ ਤਸਵੀਰ ਥੋੜੇ ਦਿਨਾਂ 'ਚ ਸਾਫ਼ ਹੋ ਜਾਊਗੀ, ਪਰ ਹਾਲੇ ਜਿਹੜਾ ਹੈ ਉਹ ਲਿਸਟ ਦਾ ਇੰਤਜ਼ਾਰ ਕਰਨਾ ਪਏਗਾ।
ਬਿਲਕੁਲ, ਤੇ ਹੋਰ ਕਿਸ ਤਰੀਕੇ ਦੀਆਂ ਸਰਗਰਮੀਆਂ ਨੇ ਪਾਰਟੀ ਨੂੰ ਲੈ ਕੇ ਇਸ ਵਾਰ, ਚੋਣਾਂ ਨੂੰ ਲੈ ਕੇ ਪਾਰਟੀ 'ਚ? ਕਿਉਂਕਿ ਮੋਹਿਤ, ਦੇਖਿਆ ਜਾ ਰਿਹਾ ਹੈ ਕਿ ਬਹੁਤ ਜ਼ਿਆਦਾ ਇਸ ਵਾਰ ਟਫ ਫਾਈਟ ਹੋਣ ਵਾਲੀ ਹੈ, ਕਿਉਂਕਿ ਪਹਿਲੀ ਵਾਰੀ ਆਮ ਆਦਮੀ ਪਾਰਟੀ 'ਚ ਇਦਾਂ ਹੋਇਆ ਕਿ ਕੋਈ ਮੰਤਰੀ ਜਿਹੜਾ ਹੈ ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀ 'ਚ ਸ਼ਾਮਲ ਹੋ ਗਿਆ ਤੇ ਉਹਦਾ ਪ੍ਰੈਸ਼ਰ ਜਿਹੜਾ ਹੈ ਉਹ ਵੀ ਦੇਖਣਾ, ਉਹ ਸੀਟ ਤੋਂ ਚੋਣ ਕੌਣ ਲੜ ਰਿਹਾ ਹੈ, ਉਹ ਕਿੰਨਾ ਕੁ ਸਟਰੋਂਗ ਕੰਟੈਂਡਰ ਹੈ ਉਹ ਵੀ ਦੇਖਣਾ ਹੈ। ਤੇ ਨਾਲ ਹੀ ਨਾਲ ਕਿਉਂਕਿ ਅਰਵਿੰਦ ਕੇਜਰੀਵਾਲ ਨੇ ਆਪ ਇਸ ਵਾਰੀ ਮੁੱਖ ਮੰਤਰੀ ਦੀ ਕੁਰਸੀ ਛੱਡੀ ਸੀਗੀ ਤੇ ਬਹੁਤ ਜ਼ਰੂਰੀ ਹੋ ਜਾਂਦਾ ਹੈ ਆਪਣੀ ਸੀਟ ਬਚਾਉਣਾ, ਪਾਰਟੀ ਦੀ ਸਾਖ ਵੀ ਬਚਾਉਣਾ, ਤੇ ਇਸ ਵਾਰ ਕਿਸ ਤਰੀਕੇ ਦੇ ਨਾਲ ਚੋਣ ਮੈਦਾਨ 'ਚ ਉਤਰ ਰਹੀ ਹੈ ਪਾਰਟੀ?
ਦੇਖੋ, ਨਈ ਦਿੱਲੀ ਸੀਟ ਤੋਂ ਅਰਵਿੰਦ ਕੇਜਰੀਵਾਲ ਫਿਰ ਚੁਣਾਵ ਮੈਦਾਨ 'ਚ ਹੋਣਗੇ ਤੇ ਇਹਦੇ ਨਾਲ ਨਾਲ ਜਿਹੜੇ ਮਨੀਸ਼ ਸਿਸੋਦੀਆ ਦੀ ਸੀਟ ਨੂੰ ਲੈ ਕੇ ਹੱਲੇ ਜੇ ਸੰਸ਼ੇ ਬਣਿਆ ਹੋਇਆ ਕਿ ਉਹ ਕਿੱਥੋਂ ਚੋਣ ਲੜਨਗੇ। ਅਵਧ ਓਝਾ ਪਾਰਟੀ 'ਚ ਸ਼ਾਮਿਲ ਹੋਏ ਨੇ, ਉਹਨਾਂ ਨੂੰ ਵੀ ਚੋਣਾਂ ਲੜਵਾਉਣੀਆਂ ਨੇ। ਤੇ ਇਹਦੇ ਬਾਅਦ ਜਤਿੰਦਰ ਸਿੰਘ ਸ਼ੰਟੀ ਨੇ ਪਟੇਲ ਨਗਰ ਤੋਂ ਹੋਰ ਪ੍ਰਵੇਸ਼ ਕਰਕੇ ਇੱਕ ਜਿਹੜੇ BJP ਤੋਂ ਚੋਣ ਲੜੇ ਸੀ, ਉਹ ਵੀ ਸ਼ਾਮਿਲ ਹੋ ਗਏ ਨੇ। ਕਈ ਇਹੋ ਜਿਹੇ ਨਾਮ ਨੇ ਜਿਹੜੇ BJP ਤੇ ਕਾਂਗਰਸ ਤੋਂ ਆਏ ਨੇ। ਉਹ ਇਸ ਵਾਰੀ 11 ਦੀ ਲਿਸਟ 'ਚ ਵੀ ਉਹਨਾਂ ਦੇ ਨਾਂ ਸ਼ਾਮਿਲ ਸੀਗੇ। 6 ਜਿਹੜੇ ਨਾਂ ਨੇ 11 ਚੋਂ, ਉਹ BJP ਤੇ ਕਾਂਗਰਸ ਤੋਂ ਜਿਹੜੇ ਸ਼ਾਮਿਲ ਹੋਏ ਨੇ, ਉਹਨਾਂ ਨੂੰ ਟਿਕਟਾਂ ਦੇ ਦਿੱਤੀਆਂ ਗਈਆਂ ਨੇ। ਤੇ ਪਾਰਟੀ ਇਸ ਵਾਰੀ ਸਰਵੇ ਦੇ ਆਧਾਰ ਤੇ ਜ਼ਿਆਦਾ ਤੋਂ ਜ਼ਿਆਦਾ ਸੀਟਾਂ ਜਿਹੜੀਆਂ ਨੇ ਦੇ ਰਹੀ ਹੈ ਤੇ ਕੋਸ਼ਿਸ਼ ਇਹੀ ਹੈ ਕਿ ਜਿਹੜਾ ਜਿਤਾਊ ਕੈਂਡੀਡੇਟ ਹੈ, ਉਹਦੇ ਤੇ ਦਾਅ ਲਗਾਇਆ ਜਾਏ।
ਬਿਲਕੁਲ, ਬਹੁਤ ਬਹੁਤ ਧੰਨਵਾਦ ਮੋਹਿਤ ਸਾਰੀ ਜਾਣਕਾਰੀ ਵਾਸਤੇ। ਤੇ ਇਸ ਵਾਰੀ ਦਿੱਲੀ ਚੋਣਾਂ ਦੇ ਲਈ ਪਾਰਟੀ ਨੂੰ ਕੜੀ ਮਿਹਨਤ ਕਰਨੀ ਪਏਗੀ, ਤਾਂ ਹੀ ਪਹਿਲੀ ਵਾਰ ਇਦਾਂ ਹੋ ਰਿਹਾ ਹੈ ਕਿ ਦੂਸਰੀ ਪਾਰਟੀਆਂ ਤੋਂ ਜਿਹੜੇ ਆਏ ਲੀਡਰ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਟਿਕਟ ਦਿੱਤੀ ਜਾਣੀ ਸੰਭਾਵਤ ਹੈ।